ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਇੱਕ ਨਿਊ video ਲੈ ਕੇ ਆਈ ਹਾਂ, ਜਿਹਦੇ ਵਿੱਚ ਮੈਂ ਇੱਕ ਨਾ ਸਿੰਪਲ ਕਮੀਜ਼ ਹੈ, ਉਹਦੀ ਕਟਿੰਗ ਦੱਸਾਂਗੀ ਸਟੈਪ ਬਾਏ ਸਟੈਪ, ਛੋਟੇ ਛੋਟੇ ਚੀਜ਼ ਨਾ ਕਲੀਅਰ ਕਰਾਂਗੀ ਵੀ ਕਿਸ ਤਰ੍ਹਾਂ ਕਿਸ ਚੀਜ਼ ਦਾ ਨਾਪ ਲੈਂਦੇ ਆ। ਠੀਕ ਹੈ ਜੀ। ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਇੱਕ ਨਿਊ video ਲੈ ਕੇ ਆਈ ਹਾਂ, ਜਿਹਦੇ ਵਿੱਚ ਮੈਂ ਇੱਕ ਸਿੰਪਲ ਜੈਂਪਰ ਦੀ ਕਟਿੰਗ ਦੱਸਾਂਗੀ ਕਿਸ ਤਰ੍ਹਾਂ ਹੁੰਦੀ ਹੈ। ਠੀਕ ਹੈ ਜੀ। ਹਾਂਜੀ, ਇਹ ਹੈਗਾ ਜੀ, ਇਹ ਮੈਂ ਜੈਂਪਰ ਨਾ ਉਹਦਾ ਵਿਛਾ ਲਿਆ ਇੱਥੇ। ਠੀਕ ਹੈ ਜੀ। ਚਾਰ ਪੀਸ ਹੈ ਇਹਦੇ, ਚਾਰਾਂ ਦੀ ਸਾਈਡ ਇਹ ਖੁੱਲੇ ਆ, ਉਹ ਮੇਰੇ ਵਾਲੀ ਸਾਈਡ ਹੈ ਔਰ ਬੰਦ ਇਸ ਸਾਈਡ ਹੈ। ਠੀਕ ਹੈ ਜੀ। ਇਹ ਫੋਰ ਫੋਲਡ ਹੈ, ਚਾਰ ਫੋਲਡ ਹੈ ਇਹ ਵਾਲੀ ਸਾਈਡ। ਔਰ ਇਹਦੀ ਲੈਂਥ ਅਸੀਂ ਲੈਣੀ ਹੈਗੀ ਹੈ ਜੀ 44 ਇੰਚ। ਠੀਕ ਹੈ ਜੀ। 44 ਅਸੀਂ ਲੈਂਥ ਲੈਣੀ ਹੈ ਔਰ 2 ਇੰਚ ਅਸੀਂ ਐਕਸਟਰਾ ਰੱਖਣਾ ਹੈ। ਔਰ ਇਹਦੀ ਵਿਡਥ ਜਿਹੜੀ ਹੈਗੀ ਹੈ, ਇਹ ਮੈਂ ਜੀ 12 ਇੰਚ ਲਈ ਹੈ। ਠੀਕ ਹੈ ਜੀ। ਇਹ ਜਿੰਨੀ ਤੁਹਾਨੂੰ ਤਿਆਰ ਚਾਹੀਦਾ ਘੇਰਾ, ਜੇ ਤੁਹਾਨੂੰ ਘੇਰਾ 20 ਤਿਆਰ ਚਾਹੀਦਾ, ਤੁਸੀਂ 22 ਲਵੋ, ਜੇ ਤੁਹਾਨੂੰ 22 ਚਾਹੀਦਾ, ਤੁਸੀਂ 24 ਲਵੋ। 2 ਇੰਚ ਐਕਸਟਰਾ ਲੈਣਾ ਹੀ ਲੈਣਾ ਹੈ। ਠੀਕ ਹੈ ਜੀ। ਹੋਰ ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਨਾ ਨਾਪ ਦੱਸਦੀ ਹਾਂ। ਠੀਕ ਹੈ। ਮੇਜ਼ਰਮੈਂਟ ਇਹਦਾ ਇਹ ਹੈਗਾ ਕਿ ਜੋ ਇਹਦੀ ਬਸਟ ਹੈਗੀ ਹੈ, ਉਹ ਹੈਗੀ ਹੈ ਜੀ 36। ਇਹ ਮੈਂ ਸਾਰਾ ਇੱਥੇ ਲਿਖਿਆ ਹੈ ਇਸ ਜੈਂਪਰ ਦੇ ਉੱਤੇ। ਠੀਕ ਹੈ ਜੀ। ਇਹ ਮੈਂ ਕਟਿੰਗ ਕਰਨੀ ਹੈ ਤੇ ਮੈਂ ਨਾਲ ਨਾਲ ਤੁਹਾਨੂੰ ਇਹਦੇ ਬਾਰੇ ਦੱਸਾਂਗੀ। ਇਹ ਹਾਂਜੀ, ਇਹ ਅਸੀਂ ਲਗਾ ਲਿਆ ਇੱਥੇ ਉਹਦਾ ਬਸਟ ਦਾ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਅਸੀਂ ਕਮਰ ਲੈਣੀ ਹੈ। ਠੀਕ ਹੈ। ਕਮਰ ਲਈ ਅਸੀਂ ਇੱਥੋਂ ਉੱਪਰੋਂ ਵੀ ਨਾਪ ਲੈ ਸਕਦੇ ਹਾਂ, ਇੱਥੇ ਰੱਖ ਕੇ ਇੰਚੀ ਟੇਪ ਇੱਥੇ 14.5 ਦੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਇੱਥੇ 14.5 ਤੇ ਵੀ ਲਗਾ ਸਕਦੇ ਹੋ। ਔਰ ਸੈਕਿੰਡ ਅਸੀਂ ਇਹ ਜੋ ਮੋਢੇ ਦੀ ਕਾਟ ਹੈ, ਇੱਥੋਂ ਰੱਖ ਕੇ ਵੀ ਅਸੀਂ ਨਿਸ਼ਾਨ ਲਗਾ ਸਕਦੇ ਹਾਂ। ਠੀਕ ਹੈ। ਇਹ ਇੱਥੋਂ ਅਸੀਂ 7 ਵੀ ਲੈ ਸਕਦੇ ਹਾਂ। ਇਹ ਮੈਂ ਇੱਥੋਂ 7 ਹੀ ਲਵਾਂਗੀ। ਠੀਕ ਹੈ। ਇੱਥੇ 7 ਤੇ ਇਹਦਾ ਨਿਸ਼ਾਨ ਲਗਾ ਲੈਣਾ ਇੱਦਾਂ। ਜਿੰਨੀ ਹੈਗੀ ਉਹਨਾਂ ਦੀ ਵੇਸਟ, ਜਿੱਦਾਂ ਇਹ 30 ਹੈ, ਇਹਨੂੰ ਭਾਗ 4 ਨਾਲ ਕਰਕੇ 7.5 ਆ ਗਈ, 15 ਇੰਚ ਉਹਨਾਂ ਦੀ ਤਿਆਰ ਹੈ ਉਹਦਾ। ਤੇ ਇਹ 7.5। ਠੀਕ ਹੈ ਜੀ। ਇਹ ਜੇ ਇਹ ਨਿਸ਼ਾਨ ਲਗਾ ਲਿਆ ਨਾ ਜਿਹੜੇ ਉੱਪਰੋਂ 7, ਤੇ ਇਹ ਦਿਖਣਾ ਵੀ 7.5 ਕਿੱਥੇ ਆਉਂਦੀ। ਇੱਦਾਂ ਰੱਖਣਾ ਪੂਰਾ। ਇਹ 7.5 ਇੱਥੇ ਆਏ ਔਰ ਅਸੀਂ ਨਿਸ਼ਾਨ ਇਹਦਾ ਇੱਥੇ ਲਗਾਉਣਾ ਮਾਰਕ। ਠੀਕ ਹੈ ਜੀ। ਇੱਥੇ ਇਹ 7.5 ਆ ਗਿਆ ਨਾ ਇਹ। ਠੀਕ ਹੈ। ਔਰ ਐਕਸਟਰਾ ਹੀ 2 ਇੰਚ ਇੱਧਰ ਅੱਗੇ ਵੱਧ ਜਾਣਾ। ਉਸ ਤੋਂ ਬਾਅਦ ਸਾਈਡ ਦੀ ਸਿਲਾਈ।